ਦੱਸ ਦਈਏ ਕਿ ਲਗਾਤਾਰ ਜੇ ਗੱਲ ਕਰੀਏ ਸਰਹੱਦੀ ਇਲਾਕੇ ਦੀ, ਤਾਂ ਇਲਾਕੇ ਦੇ ਵਿੱਚ ਜਿਹੜਾ ਆ ਜ਼ਿਲ੍ਹਾ ਪੁਲਿਸ ਵੱਲੋਂ ਸਰਚ ਅਭਿਆਨ ਲਗਾਤਾਰ ਜਿਹੜਾ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਕੱਲ੍ਹ ਵੀ ਦਿਖਾਈਆਂ ਸੀ ਕਿ ਜਿੱਥੇ ਸੁਖਜਿੰਦਰ ਸਿੰਘ ਥਾਪਰ ਡਿਪਟੀ ਆਪਣੀ ਟੀਮ ਦੇ ਨਾਲ ਜਿਹੜਾ ਸਰਹੱਦੀ ਏਰੀਏ ਦੇ ਵਿੱਚ ਲਗਾਤਾਰ ਬਮਿਆਲ ਏਰੀਆ ਹੋਵੇ ਜਾਂ ਕੋਲੀਆਂ ਕਥਲੌਰ ਦੇ ਨਾਲ ਲੱਗਦੇ ਸਰਹੱਦੀ ਪਿੰਡ ਹਨ, ਉੱਥੇ ਸਰਚ ਅਭਿਆਨ ਜਿਹੜਾ ਕੀਤਾ ਗਿਆ ਸੀ। ਉੱਥੇ ਹੀ ਗੱਲ ਕਰੀਏ ਸਿਟੀ ਤੋਂ ਜੇ ਸਮੀਰ ਸਿੰਘ ਮਾਨ ਡੀਐਸਪੀ ਸਨ, ਉਹਨਾਂ ਨੇ ਵੀ ਆਪਣੀ ਟੀਮ ਦੇ ਨਾਲ ਜਿਹੜਾ ਸਰਹੱਦੀ ਏਰੀਏ ਦੇ ਵਿੱਚ ਸਰਚ ਚਲਾਇਆ ਸੀ। ਹੁਣ ਵੀ ਅਸੀਂ ਇਸ ਸਮੇਂ ਸਿੰਬਲ ਸਕੋਲ ਹੋਵੇ, ਟਿੰਡਾ ਪੋਸਟ ਹੋਵੇ, ਉੱਥੇ ਖੜ੍ਹੇ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਸਮੇਂ ਡਰੋਨ ਦੇ ਰਾਹੀਂ ਜਿਹੜੀ ਹੈ ਇਸ ਜਗ੍ਹਾ ਦੀ ਜਿਹੜੀ ਚੱਪੇ ਚੱਪੇ ਦੀ ਜਿਹੜੀ ਹੈ ਨਿਗਾਹ ਬਣਾਈ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫੋਰਸ ਜਿਹੜੀ ਲਗਾਤਾਰ, ਜੇ ਗੱਲ ਕਰੀਏ ਲੇਡੀ ਮੁਲਾਜ਼ਮ ਹੋਣ, ਐਸਓਜੀ ਹੋਵੇ ਜਾਂ ਘਾਤਕ ਫੋਰਸ ਹੋਵੇ, ਬੀਐਸਐਫ ਦੇ ਨਾਲ ਜਿਹੜਾ ਪੰਜਾਬ ਪੁਲਿਸ ਦੀ, ਜ਼ਿਲ੍ਹਾ ਪੁਲਿਸ ਦੀ ਜਿਹੜੀ ਹੈ ਲਗਾਤਾਰ ਸਰਚ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਡਿਪਟੀ ਸੁਖਜਿੰਦਰ ਸਿੰਘ ਥਾਪਰ ਜਿਹੜੇ ਇੱਥੇ ਪਹੁੰਚੇ ਹੋਏ ਹਨ ਤੇ ਉਹਨਾਂ ਵੱਲੋਂ ਜਿਹੜਾ ਆ ਡਰੋਨ ਰਾਹੀਂ ਜਿਹੜਾ ਆ ਸਰਚ ਕੀਤਾ ਜਾ ਰਿਹਾ ਹੈ। ਸੁਣਾਉਂਦੇ ਹਾਂ ਜੋ ਸੁਖਜਿੰਦਰ ਸਿੰਘ ਥਾਪਰ ਨਾਲ ਸਾਡੀ ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
ਜੀ ਸਰ, ਦੇਖਿਆ ਜਾ ਰਿਹਾ ਵੀ ਕੱਲ ਵੀ ਜਿਹੜਾ ਤੁਹਾਡੇ ਵੱਲੋਂ ਸਰਹੱਦੀ ਇਲਾਕੇ ਦੇ ਵਿੱਚ ਸਰਚ ਕੀਤਾ ਗਿਆ, ਅੱਜ ਵੀ ਜਿਹੜਾ ਸਿੰਬਲ ਸਕੂਲ ਦੇ ਵਿੱਚ ਕੀਤਾ ਜਾ ਰਿਹਾ, ਕੀ ਇਨਪੁਟ ਹੈਗੀ ਹੈ ਕਿਤੇ ਕੋਈ ਇਸ ਤਰ੍ਹਾਂ ਦਾ?
ਆ ਬ੍ਰਦਰ, ਦੇਖੋ, ਇਸ ਤਰ੍ਹਾਂ ਹੈ ਕਿ ਆਪਣੇ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸਰਦਾਰ ਤਜਿੰਦਰ ਸਿੰਘ ਜੀ ਢਿੱਲੋਂ ਪਠਾਨਕੋਟ, ਜਿਨ੍ਹਾਂ ਦੀ ਅ, ਅਗਵਾਈ ਵਿੱਚ ਆਪਾਂ ਇਹ ਸਾਰਾ ਸਰਚ ਅਭਿਆਨ ਜਿਹੜਾ ਚਲਾ ਰਹੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸਾਡਾ ਸਰਚ ਅਭਿਆਨ ਜਿਹੜਾ ਐਕਚੁਅਲੀ ਰੈਗੂਲਰ ਡੇਲੀ ਚੱਲਦਾ ਹੈ, ਲੇਕਿਨ ਇਹਨੂੰ ਹੋਰ ਆਪਾਂ ਮਜ਼ਬੂਤ ਕਰਨ ਵਾਸਤੇ, ਹੋਰ ਇਹਦੇ ਵਿੱਚ ਅ, ਤੇਜ਼ੀ ਲਿਆਉਣ ਵਾਸਤੇ ਉਹਨਾਂ ਦੇ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਹੈ ਕਿ ਪੁਲਿਸ ਫੋਰਸ ਦੇ ਵਿੱਚ ਹੋਰ ਟੁਕੜੀਆਂ ਜਿਹੜੀਆਂ ਇਹ 'ਚ ਮੌਜੂਦ ਕੀਤੀਆਂ ਗਈਆਂ ਨੇ, ਜਿਵੇਂ ਕਿ ਸਾਡੀ ਘਾਤਕ ਟੀਮ ਹੈਗੀ ਹੈ, ਐਸਓਜੀ ਟੀਮ ਹੈਗੀ ਹੈ, ਕਮਾਂਡੋ ਟੀਮ ਹੈਗੀ ਹੈ ਔਰ ਸਾਡੀਆਂ ਬਾਹਰੋਂ ਵੀ ਆਈਆਂ ਹੋਈਆਂ ਟੁਕੜੀਆਂ ਨੇ, ਹੋਰ ਏਜੰਸੀਜ਼ ਵਗੈਰਾ ਹੈਗੀਆਂ ਨੇ, ਜਿਨ੍ਹਾਂ ਨਾਲ ਆਪਾਂ ਬੀਐਸਐਫ ਦੇ ਜਵਾਨ ਆਪਣੇ ਨਾਲ ਨੇ। ਇਹ ਸਾਰਾ ਸਾਂਝਾ ਆਪਰੇਸ਼ਨ ਜਿਹੜਾ ਆਪਾਂ ਚਲਾ ਰਹੇ ਨੇ, ਜਿਸ ਤਰ੍ਹਾਂ ਆਪਣਾ ਪਿੰਡ ਹੋ ਗਿਆ ਸਿੰਬਲ ਸਕੋਲ, ਕੁੱਲੀਆਂ, ਢਿੰਡਾ, ਢਿੰਡਾ ਫਾਰਵਰਡ, ਜਾਂ ਆਪਾਂ ਤੁਸੀਂ ਕਹਿ ਸਕਦੇ ਹੋ ਬੰਬਿਆਲ ਫਾਰਵਰਡ, ਨਾਲ ਆਪਣਾ ਸਾਰਾ ਅ, ਸਿੰਬਲ ਕੁੱਲੀਆਂ, ਉੱਧਰੋਂ ਪਹਾੜੀਪੁਰ, ਇਹ ਜਿੰਨਾ ਵੀ ਏਰੀਆ ਹੈਗਾ ਸਾਰਾ ਆਪਾਂ ਜਿਹੜਾ ਇਹਨੂੰ ਸਰਚ ਥਾਰੋਲੀ ਕਰ ਰਹੇ ਹਾਂ, ਤਾਂ ਜੋ ਕੋਈ ਵੀ ਕੋਈ ਸਸਪੈਕਟਡ ਜਾਂ ਸ਼ੱਕੀ ਜਾਂ ਕੋਈ ਕਿਸੇ ਕਿਸਮ ਦਾ ਵੀ ਬੰਦਾ ਜਿਹੜਾ ਉਹ ਇੱਥੇ ਆਪਾਂ ਅ, ਫੜ ਕੇ ਜਾਂ ਕਿਤੇ ਵੀ ਤੁਰਿਆ ਫਿਰਦਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਵੈਸੇ ਵੀ ਇਸ ਤਰ੍ਹਾਂ ਹੈਗਾ ਕਿ ਸਾਡੇ ਜਿੰਨੇ ਵੀ ਆਫੀਸਰਸ ਹੈਗੇ ਨੇ ਜਾਂ ਸਾਡੇ ਜਿੰਨੇ ਵੀ ਜਵਾਨ ਨੇ, ਜਿੰਨੇ ਵੀ ਸਾਡੇ ਨਾਲ ਚੱਲ ਰਹੇ ਨੇ, ਐਸਐਚਓ ਸਾਹਿਬਾਨ, ਚੌਂਕੀ ਇੰਚਾਰਜ, ਅ, ਆਪਾਂ ਤਾਂ ਵੈਸੇ ਵੀ ਇੰਨੀ ਪੁਲਿਸ ਫੋਰਸ ਦੇ ਹੁੰਦੇ ਆ ਜਾਂ ਸਾਡੀ ਦਿਨ ਰਾਤ ਇਹ ਸਰਚ ਚੱਲ ਰਹੀ ਆ, ਕਿਸੇ ਨੂੰ ਪਰ ਵੀ ਨਹੀਂ ਮਾਰਨ ਦਿਆਂਗੇ ਆਪਾਂ। ਬੜੇ ਵਧੀਆ ਤਰੀਕੇ ਨਾਲ ਇਹ ਸਾਡਾ ਸਰਚ ਅਭਿਆਨ ਜਿਹੜਾ ਹੁਣ ਵੀ ਚੱਲ ਰਿਹਾ, ਪਹਿਲਾਂ ਵੀ ਚੱਲ ਰਿਹਾ ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਚੱਲਦਾ ਰਹੇਗਾ।
ਦੇਖਿਆ ਜਾਏ ਜਿਸ ਤਰ੍ਹਾਂ ਕਿ ਲੋਹੜੀ ਦਾ ਤਿਉਹਾਰ ਹੈਗਾ, ਅੱਗੇ ਛੱਬੀ ਜਨਵਰੀ ਵੀ ਆ ਰਹੀ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕੀ ਮੈਸੇਜ ਆ ਜਿਹੜਾ ਜਨਤਾ ਨੂੰ?
ਹਾਂ ਬ੍ਰਦਰ, ਹਾਂ ਦੇਖੋ, ਉਹਦੇ ਵਿੱਚ ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਲੋਹੜੀ ਦਾ ਤਿਉਹਾਰ ਆ, ਛੱਬੀ ਜਨਵਰੀ ਦਾ ਤਿਉਹਾਰ ਆ, ਬੜੇ ਵਧੀਆ ਪੁਰਅਮਨ ਤਰੀਕੇ ਨਾਲ ਮਨਾਉਣ ਵਾਸਤੇ ਹੀ ਸਾਡੇ ਅ, ਸਾਰੀ ਜਿਹੜੀ ਪੁਲਿਸ ਫੋਰਸ ਹੈਗੀ ਹੈ, ਮਾਨਯੋਗ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਉਹਨਾਂ ਦਿਸ਼ਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਇਹ ਸਾਰੇ ਆਪਾਂ ਅਭਿਆਨ ਚਲਾ ਰਹੇ ਹਾਂ, ਤਾਂ ਜੋ ਆਪਣੇ ਤਿਉਹਾਰ ਜਿਹੜੇ ਵਧੀਆ ਤਰੀਕੇ ਨਾਲ ਨੇਪਰੇ ਚੜ੍ਹ ਸਕਣ। ਔਰ ਆਪਾਂ ਬਿਲਕੁਲ ਆਪਣੇ ਏਰੀਏ ਦੇ ਲੋਕਾਂ ਨੂੰ ਆਸ਼ਵਾਸਨ ਦਵਾਉਂਦੇ, ਕੋਈ ਗੱਲ ਨਹੀਂ ਇਸ ਤਰ੍ਹਾਂ ਦੀ, ਆਪਾਂ ਪਰਿੰਦਿਆਂ ਨੂੰ ਪਰ ਨਹੀਂ ਮਾਰਨ ਦਿਆਂਗੇ। ਔਰ ਬਾਕੀ ਸਾਡੀ ਪਬਲਿਕ ਅੱਗੇ ਅਪੀਲ ਹੈਗੀ ਹੈ ਕਿ ਜੇ ਉਹਨਾਂ ਨੂੰ ਵੀ ਕੋਈ ਇਸ ਤਰ੍ਹਾਂ ਦਾ ਸ਼ੱਕੀ ਵਿਅਕਤੀ ਜਾਂ ਸ਼ੱਕੀ ਕੋਈ ਬੰਦਾ ਜਾਂ ਸ਼ੱਕੀ ਚੀਜ਼ ਵਟਐਵਰ ਜਾਂ ਸ਼ੱਕੀ ਮੂਵਮੈਂਟ ਕਿਸੇ ਕਿਸਮ ਦੀ ਦਿਖਾਈ ਦਿੰਦੀ ਹੈ, ਤੁਰੰਤ ਸਾਡੇ ਨੋਟਿਸ 'ਚ ਲਿਆਉਣ, ਤਾਂ ਜੋ ਸਮੇਂ ਰਹਿੰਦੇ ਉਹਨਾਂ ਨੂੰ ਨਿਜਾਤ ਕਰ ਸਕੀਏ। Thank you very much.